ਬੇਸਣ ਦਾ ਕੜਾਹ ਇੰਨਾ ਰਸੀਲਾ ਤੇ ਦਾਣੇਦਾਰ ਟੈਕਸਚਰ 'ਚ ਬਣ ਕੇ ਤਿਆਰ ਹੋਇਆ ਹੈ। ਜਦੋਂ ਦਾ ਇਸ ਕੜਾਹ ਨੂੰ ਬਣਾਇਆ ਹੈ ਤੇ ਨਾਲੇ ਖਾਧਾ ਹੈ, ਇਹ ਕੜਾਹ ਤੇ ਮੇਰਾ ਫੇਵਰਟ ਹੋ ਗਿਆ ਨਾ, ਮੇਰੇ ਨਾਲ ਨਾਲ ਸਾਰਿਆਂ ਦਾ ਹੀ ਫੇਵਰਟ ਹੋ ਗਿਆ। ਤਾਂ ਤੁਸੀਂ ਵੀ ਇਸੇ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ Dilbir Rasoi ਦੇ ਵਿੱਚ ਬਣਾ ਰਹੇ ਹਾਂ ਬੇਸਣ ਦਾ ਦਾਣੇਦਾਰ ਕੜਾਹ। ਦੋ ਕੌਲੀਆਂ ਪਾਣੀ ਦੀਆਂ ਇੱਕ ਪੈਨ ਦੇ ਵਿੱਚ ਪਾ ਦਾਂਗੇ। ਪੈਨ ਦੇ ਵਿੱਚ ਦੋ ਕੌਲੀਆਂ ਪਾਣੀ ਪਾ ਕੇ ਮੈਂ ਇੱਥੇ ਯੈਲੋ ਕਲਰ ਦਾ ਯੂਜ਼ ਕਰ ਰਹੀ ਹਾਂ, ਇਹ ਵੀ ਨਾਲ ਹੀ ਪਾ ਦਾਂਗੇ। ਤੁਸੀਂ ਇੱਥੇ ਕੇਸਰ ਵੀ ਪਾ ਸਕਦੇ ਹੋ, ਇਹ ਬਿਲਕੁਲ ਆਪਸ਼ਨਲ ਹੈਗਾ ਹੈ। ਇੱਕ ਕੌਲੀ ਬੇਸਣ ਦੀ ਤੇ ਵਨ ਥਰਡ ਕੌਲੀ ਖੰਡ ਲੈ ਲਈ ਹੈ ਤੇ ਇੱਕ ਚਮਚ ਰਵੇ ਦਾ ਲਿਆ ਹੈ ਤੇ ਅੱਧੀ ਕੌਲੀ ਲਈ ਹੈ ਮੈਂ ਦੇਸੀ ਘਿਓ ਦੀ। ਬਸ ਸਾਨੂੰ ਇਹ ਚੀਜ਼ਾਂ ਹੀ ਸਾਰੀਆਂ ਚਾਹੀਦੀਆਂ ਨੇ। ਇਸੇ ਕੌਲੀ ਦੇ ਨਾਲ ਹੀ ਮੈਂ ਸਾਰੀਆਂ ਚੀਜ਼ਾਂ ਮਾਪ ਲਈਆਂ ਨੇ। ਇੱਕ ਪੈਨ ਲੈ ਲਿਆ, ਪੈਨ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਪਾਵਾਂਗੀ ਦੇਸੀ ਘਿਓ। ਤੇ ਇੰਨਾ ਕੁ ਘਿਓ ਥੋੜ੍ਹਾ ਜਿਹਾ ਮੈਂ ਬਚਾ ਕੇ ਰੱਖ ਲਿਆ ਹੈ। ਦੇਖ ਸਕਦੇ ਕਿ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਗਿਆ ਤੇ ਇਸ ਦੇ ਵਿੱਚ ਮੈਂ ਹੁਣ ਐਡ ਕਰਾਂਗੀ ਬੇਸਣ। ਤੇ ਨਾਲ ਹੀ ਅਸੀਂ ਸੂਜੀ ਪਾ ਦਾਂਗੇ। ਤੇ ਇਸ ਨੂੰ ਸਿਮ ਗੈਸ ਕਰਕੇ ਆਪਾਂ ਕੰਟੀਨਿਊ ਹਿਲਾਉਣਾ ਹੈ। ਤੁਸੀਂ ਦੇਖ ਸਕਦੇ ਕਿ ਅੱਗੇ ਨਾਲੋਂ ਕਾਫੀ ਬੇਸਣ ਭੁੱਜ ਚੁੱਕਾ ਹੈ ਤੇ ਬੇਸਣ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ। ਬੇਸਣ ਜਲਦੀ ਹੀ ਥੱਲੇ ਲੱਗ ਜਾਂਦਾ ਹੈ, ਇਸ ਲਈ ਆਪਾਂ ਇਹਨੂੰ ਕੰਟੀਨਿਊ ਹਿਲਾਉਂਦੇ ਰਵਾਂਗੇ, ਇੱਕਦਮ ਛੱਡ ਕੇ ਕਿਤੇ ਵੀ ਨਹੀਂ ਜਾਣਾ ਅਸੀਂ। ਦੂਸਰਾ ਪੁਆਇੰਟ ਹੈਗਾ ਹੈ ਕਿ ਜਿਸ ਜਿਸ ਵਿੱਚ ਤੁਸੀਂ ਬੇਸਣ ਭੁੰਨ ਰਹੇ ਹੋ ਨਾ, ਉਹ ਹਮੇਸ਼ਾ ਜਿਹੜਾ ਭਾਂਡਾ ਤੁਸੀਂ ਲੈ ਰਹੇ ਹੋ ਉਹ ਹਮੇਸ਼ਾ ਭਾਰੇ ਤਲੇ ਵਾਲਾ ਹੋਵੇ। ਤੇ ਤੀਸਰਾ, ਆਪਾਂ ਇਸ ਬੇਸਣ ਨੂੰ ਜਦੋਂ ਵੀ ਭੁੰਨਣਾ ਸਿਮ ਗੈਸ 'ਤੇ ਭੁੰਨਣਾ ਹੈ। ਤੇਜ਼ ਗੈਸ 'ਤੇ ਭੁੰਨਾਂਗੇ ਨਾ ਤੇ ਬੇਸਣ ਦਾ ਥੋੜ੍ਹਾ ਜਿਹਾ ਕੱਚਾਪਨ ਵੀ ਰਹਿ ਜਾਏਗਾ ਤੇ ਚੰਗੀ ਤਰ੍ਹਾਂ ਭੁੱਜੇਗਾ ਵੀ ਨਹੀਂ। ਤੇ ਜਦੋਂ ਵੀ ਬੇਸਣ ਨੂੰ ਭੁੰਨੋ ਤੇ ਸਿਮ ਗੈਸ 'ਤੇ ਹੀ ਭੁੰਨੋ। ਦੇਖਿਓ ਤੁਹਾਡਾ ਬੇਸਣ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ, ਕੱਚਾਪਨ ਵੀ ਬਿਲਕੁਲ ਨਹੀਂ ਰਵੇਗਾ। ਜਦੋਂ ਤੁਹਾਡਾ ਬੇਸਣ ਬਣ ਕੇ ਤਿਆਰ ਹੋ ਜਾਏਗਾ ਨਾ, ਪੂਰੇ ਘਰ ਵਿੱਚ ਮਹਿਕ ਆਉਣ ਲੱਗ ਜਾਣੀ ਆ ਕਿ ਬੇਸਣ ਭੁੱਜ ਰਿਹਾ ਹੈ।
ਵੇਸਣ ਦੇ ਵਿੱਚ ਮੈਂ ਇੱਕ ਚਮਚਾ ਦੁੱਧ ਦਾ ਐਡ ਕੀਤਾ ਹੈ, ਇਸ ਨਾਲ ਦਾਣੇਦਾਰ ਟੈਕਸਚਰ ਆਏਗਾ।
ਹੁਣ ਇਸ ਦੇ ਵਿੱਚ ਮੈਂ ਐਡ ਕਰਾਂਗੀ ਇਲਾਚੀ ਪਾਊਡਰ। ਇਸ ਨੂੰ ਵੀ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ ਤੇ ਇਸ ਦੇ ਨਾਲ ਹੀ ਪਾਵਾਂਗੇ ਖੰਡ। ਖੰਡ ਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਵੇਸਣ ਦੇ ਵਿੱਚ ਹੀ ਮਿਕਸ ਕਰ ਲਵਾਂਗੇ। ਗਰਮ ਗਰਮ ਵੇਸਣ ਦੇ ਵਿੱਚ ਫਟਾਫਟ ਖੰਡ ਜਿਹੜੀ ਉਹ ਖੁਰ ਜਾਣੀ ਹੈ।
ਇੱਕ ਸਾਈਡ ਤੇ ਆਪਾਂ ਪਾਣੀ ਬੋਇਲਡ ਕਰਨਾ ਰੱਖਿਆ ਸੀ, ਉਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਦੇ ਵਿੱਚ ਪਾਵਾਂਗੇ ਤੇ ਨਾਲ ਨਾਲ ਅਸੀਂ ਕੰਟੀਨਿਊ ਹਿਲਾਈ ਜਾਵਾਂਗੇ। ਨਾਲ ਗੁਠਲੀਆਂ ਬਿਲਕੁਲ ਵੀ ਨਹੀਂ ਬਣਨਗੀਆਂ ਵੇਸਣ ਦੇ ਵਿੱਚ। ਹੁਣ ਜਿੰਨਾ ਵੀ ਪਾਣੀ ਅਸੀਂ ਸਾਰਾ ਦਾ ਸਾਰਾ ਪਾ ਦੇਵਾਂਗੇ। ਇੱਥੇ ਸਾਡੇ ਹੱਥ ਜਿਹੜੇ ਕਾਫੀ ਤੇਜ਼ ਚੱਲਣੇ ਚਾਹੀਦੇ ਕਿ ਫਟਾਫਟ ਮਿਕਸ ਹੋ ਜਾਵੇ। ਵੇਸਣ ਦਾ ਕੜਾਹ ਬਣ ਕੇ ਬਿਲਕੁਲ ਤਿਆਰ ਹੈ, ਪਰ ਇਸ ਦੇ ਵਿੱਚ ਜਿਹੜਾ ਘਿਓ ਬਚਾਇਆ ਸੀ ਹੁਣ ਉਹ ਪਾਵਾਂਗੇ। ਉਹ ਪਾਉਣ ਦੇ ਨਾਲ ਵੇਸਣ ਦਾ ਹਲਵਾ ਜਾਂ ਕੜਾਹ ਬਿਲਕੁਲ ਡਰਾਈ ਨਹੀਂ ਪਏਗਾ। ਉਹਨੂੰ ਆਪਾਂ ਚੰਗੇ ਤਰੀਕੇ ਨਾਲ ਵੇਸਣ ਦੇ ਕੜਾਹ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਵੇਸਣ ਦੇ ਕੜਾਹ ਦੇ ਵਿੱਚ ਪਾਵਾਂਗੇ ਕੁਝ ਡਰਾਈ ਫਰੂਟਸ। ਡਰਾਈ ਫਰੂਟਸ ਪਾ ਕੇ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਅੱਜ ਵੇਸਣ ਦੀ ਕੜਾਹ ਦੀ ਰੈਸਪੀ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।